ਤੁਹਾਡੀ ਹਵਾ, ਤੁਹਾਡੀ ਮਿੱਟੀ, ਤੁਹਾਡੀ ਧਰਤੀ, ਤੁਹਾਡੀ ਜਿੰਦ ਜਾਨ, ਇਸ ਸਰੀਰ ਨੂੰ ਜੇਕਰ ਜਿਉਂਦਾ ਰੱਖਣਾ, ਤੇਰਾ ਸੰਬੰਧ ਹਵਾ ਨਾਲ ਤੇ ਮਿੱਟੀ ਨਾਲ, ਭਾਵ ਕਿ ਧਰਤੀ ਨਾਲ, ਇਹ ਬਹੁਤ ਵੱਡਾ ਹੋਣਾ ਚਾਹੀਦਾ ਹੈ। ਉਦਰ ਸੰਜੋਗੀ ਧਰਤੀ ਮਾਤਾ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀਆਂ ਇਹ ਪਾਵਨ ਪਵਿੱਤਰ ਪੰਕਤੀਆਂ ਮਾਰੂ ਸੋਹਲੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਦਰਜ ਕੀਤੀਆਂ ਨੇ। ਵੀਰੋ, ਸਤਿਗੁਰੂ ਮਹਾਰਾਜ ਆਖਦੇ, ਇਸ ਧਰਤੀ ਮਾਂ ਦੇ ਪੇਟ ਦੇ ਨਾਲ ਜਿਹੜਾ ਸਾਡਾ ਸੰਬੰਧ ਬਣਿਆ ਹੈ ਨਾ, ਇਹ ਵੀ ਪਰਮਾਤਮਾ ਆਪ ਹੀ ਹੈ। ਪਰਮਾਤਮਾ ਨੇ ਕਿਰਪਾ ਕੀਤੀ ਹੈ। ਪੌਣ ਗੁਰੂ ਪਾਣੀ ਪਿਤ ਜਾਤਾ। ਜਿਹੜੀ ਹਵਾ ਹੈ ਨਾ, ਇਹ ਸਾਡੇ ਸਰੀਰ ਦਾ ਗੁਰੂ ਹੈ। ਪੌਣ ਗੁਰੂ ਸਾਡੇ ਸਰੀਰ ਦਾ ਗੁਰੂ, ਸਾਡੇ ਸਰੀਰ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਹਵਾ। ਹਵਾ ਤੋਂ ਬਿਨਾਂ ਮਨੁੱਖ ਰਹਿ ਹੀ ਨਹੀਂ ਸਕਦਾ। ਸਵਾਸ ਅੰਦਰ ਜਾਣਾ ਹੈ ਤੇ ਬਾਹਰ ਆਉਣਾ ਹੈ, ਇਹ ਹਵਾ ਹੈ। ਇਹ ਸਾਡਾ ਗੁਰੂ ਹੈ ਸਰੀਰ ਦਾ ਹਵਾ। ਜਿਵੇਂ ਆਤਮਾ ਦਾ ਗੁਰੂ ਪ੍ਰਮਾਤਮਾ ਹੈ, ਆਤਮਾ ਦਾ ਗੁਰੂ ਪਰਮੇਸ਼ਰ ਹੈ, ਆਤਮਾ ਦਾ ਗੁਰੂ ਗੁਰੂ ਨਾਨਕ ਪਾਤਸ਼ਾਹ ਹੈ, ਇਸੇ ਤਰ੍ਹਾਂ ਸਰੀਰ ਦਾ ਗੁਰੂ ਹਵਾ ਹੈ। ਪੌਣ ਗੁਰੂ ਪਾਣੀ ਪਿਤ ਜਾਤਾ, ਰੱਖਦੇ ਉਦਰ ਸੰਜੋਗੀ ਧਰਤੀ ਮਾਤਾ। ਇਸ ਧਰਤੀ ਮਾਂ ਦੇ ਪੇਟ ਨਾਲ ਜਿਹੜਾ ਜੀਵਾਂ ਦਾ ਸੰਬੰਧ ਬਣਿਆ, ਇਸ ਵਿੱਚੋਂ ਜੀਵ ਪੈਦਾ ਹੋ ਰਹੇ ਨੇ, ਇਸ ਵਿੱਚੋਂ ਜੀਵਾਂ ਦੀ ਉਤਪਤੀ ਹੋ ਰਹੀ ਹੈ। ਸਤਿਗੁਰੂ ਮਹਾਰਾਜ ਆਖਦੇ, ਉਦਰ ਸੰਜੋਗੀ ਧਰਤੀ ਮਾਤਾ, ਰੈਣ ਦਿਨਸ ਦੋਇ ਦਾਈ ਦਾਇਆ, ਜਗ ਖੇਲੈ ਖੇਲਾਈ ਹੈ। ਇਹ ਰਾਤ ਤੇ ਦਿਨ ਖਿਡਾਵੀ ਤੇ ਖਿਡਾਵਾ ਨੇ, ਸਾਰਾ ਜਗਤ ਇਹਦੇ ਵਿੱਚ ਖੇਡ ਰਿਹਾ। ਇਹ ਮੈਂ ਪੰਕਤੀਆਂ ਕਿਉਂ ਆਪ ਜੀ ਨਾਲ ਰੱਖੀਆਂ ਨੇ? ਕਿਉਂਕਿ ਅਸੀਂ ਇਸ ਧਰਤੀ ਮਾਂ ਦੇ ਪੇਟ ਨੂੰ ਅੱਗ ਲਾ ਰਹੇ ਹਾਂ। ਜਿਸ ਧਰਤੀ ਮਾਂ ਦੇ ਪੇਟ ਚੋਂ ਹਰੇਕ ਜੀਵ ਦੀ ਉਤਪਤੀ ਹੋਈ ਹੈ, ਸਾਡਾ ਸਰੀਰ ਵੀ ਮਿੱਟੀ ਹੈ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਅਸੀਂ ਮਿੱਟੀ ਦੇ ਪੁਤਲੇ, ਸਾਡਾ ਨਾਮ ਮਨੁੱਖ ਰੱਖਿਆ ਪ੍ਰਮਾਤਮਾ ਨੇ। ਮਨੁੱਖ ਤੋਂ ਭਾਵ ਜਾਗਿਆ ਹੋਇਆ, ਜਿਹਨੂੰ ਗਿਆਨ ਹੈ ਉਹਨੂੰ ਕਹਿੰਦੇ ਨੇ ਮਨੁੱਖ, ਪਸ਼ੂ ਨੂੰ ਕੋਈ ਗਿਆਨ ਨਹੀਂ। ਕਿ ਇਹ ਧਰਤੀ ਸਾਰੀ ਉਤਪਤੀ ਦਾ ਕਾਰਨ ਹੈ। ਖਾਕ ਨੂਰ ਕਰਦਮ ਆਲਮ ਦੁਨਿਆਏ। ਖਾਕ ਕਹਿੰਦੇ ਨੇ ਮਿੱਟੀ ਨੂੰ, ਨੂਰ ਪ੍ਰਕਾਸ਼। ਉਸਨੇ ਮਿੱਟੀ ਅਤੇ ਆਪਣਾ ਪ੍ਰਕਾਸ਼ ਮਿਲਾ ਕਰਕੇ ਮਨੁੱਖ ਦੀ ਸਾਜਣਾ ਕੀਤੀ ਹੈ। ਤੁਹਾਡੀ ਹਵਾ, ਤੁਹਾਡੀ ਮਿੱਟੀ, ਤੁਹਾਡੀ ਧਰਤੀ, ਤੁਹਾਡੀ ਜਿੰਦ ਜਾਨ, ਇਹ ਸਰੀਰ ਨੂੰ, ਇਸ ਸਰੀਰ ਨੂੰ ਜੇਕਰ ਜਿਉਂਦਾ ਰੱਖਣਾ, ਤੇਰਾ ਸੰਬੰਧ ਹਵਾ ਨਾਲ ਤੇ ਮਿੱਟੀ ਨਾਲ, ਭਾਵ ਕਿ ਧਰਤੀ ਨਾਲ, ਇਹ ਬਹੁਤ ਵੱਡਾ ਹੋਣਾ ਚਾਹੀਦਾ ਹੈ। ਪਰ ਮਨੁੱਖ ਇਸ ਸੰਬੰਧ ਨੂੰ ਦਿਨੋਂ ਦਿਨ ਤਹਿਸ ਨਹਿਸ ਕਰ ਰਿਹਾ ਹੈ। ਰੁੱਖਾਂ ਨੂੰ ਅੱਗ, ਬੂਟਿਆਂ ਨੂੰ ਅੱਗ, ਜ਼ਮੀਨ ਨੂੰ ਅੱਗ, ਮਿੱਟੀ ਨੂੰ ਅੱਗ, ਹਰੇਕ ਜਗ੍ਹਾ ਅੱਗ ਮਚਾਈ ਹੈ। ਤੇ ਇੱਕ ਵੀਰ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿ ਰਿਹਾ ਸੀ, ਕਹਿੰਦਾ ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਦੁਬਈ ਦੇ ਵਿੱਚ ਹੁਣੇ ਤਾਜ਼ੇ ਹੀ ਭਿਆਨਕ ਹੜ੍ਹ ਆ ਕੇ ਹਟੇ, ਉੱਥੇ ਪਤਾ ਲੱਗ ਜਾਂਦਾ ਕੁਦਰਤ ਕੀ ਹੁੰਦੀ ਹੈ। ਇੱਥੇ ਵੀ ਆਪਣੇ ਲੋਹੀਆਂ ਸਾਈਡ ਇੱਧਰ ਜਦੋਂ ਜਦੋਂ ਹੜ੍ਹ ਆਉਂਦੇ ਨੇ, ਅਸੀਂ ਸਰਕਾਰ ਦੇ, ਅਸੀਂ ਰੱਬ ਦੇ ਹਾੜੇ ਕੱਢਦੇ ਹਾਂ, ਕੋਸਦੇ ਅਸੀਂ ਪ੍ਰਮਾਤਮਾ ਨੂੰ, ਇਹ ਪ੍ਰਮਾਤਮਾ ਤੂੰ ਸਾਡੇ ਨਾਲ ਕੀ ਕੀਤਾ ਹੈ? ਪਰ ਜਦੋਂ ਸਾਡੇ ਹੱਥ ਬਾਜੀ ਆਉਂਦੀ ਹੈ, ਅੱਜ ਅਸੀਂ ਰਾਜੇ ਹਾਂ, ਅਸੀਂ ਜਲ ਦੇ ਉੱਤੇ ਬੈਠੇ, ਥੱਲੇ ਸਾਡੇ ਜਲ ਹੈ, ਬੜਾ ਸਵੱਛ, ਬੜਾ ਨਿਰਮਲ, ਬੜਾ ਮਿੱਠਾ ਜਲ, ਤੇ ਸਾਡੇ ਸਾਹਮਣੇ ਹਵਾ ਹੈ, ਜਿਸ ਹਵਾ ਨੂੰ ਅਸੀਂ ਗੰਦਲੀ ਕਰੀ ਜਾਂਦੇ, ਜਿਸ ਹਵਾ ਨੂੰ ਅਸੀਂ ਪ੍ਰਦੂਸ਼ਣ ਫੈਲਾਈ ਜਾਂਦੇ ਹਵਾ ਦੇ ਵਿੱਚ, ਗੱਡੀਆਂ ਨਾਲ, ਬੱਸਾਂ ਨਾਲ, ਆਪਣੇ ਰੋਜ਼ ਦੇ ਕਾਰੋਬਾਰਾਂ ਨਾਲ, ਕੂੜੇ ਕਰਕਟ ਨਾਲ, ਕਿਤੇ ਵੀ ਅਸੀਂ ਬਖਸ਼ਦੇ ਨਹੀਂ ਹਵਾ ਨੂੰ ਕਿ ਹਵਾ ਸਾਡੀ ਸਾਫ਼ ਰਹਿ ਜਾਵੇ ਭਲਾ। ਆਉਣ ਵਾਲੀਆਂ ਪੀੜ੍ਹੀਆਂ ਇਸ ਹਵਾ ਵਿੱਚ ਸੌਖਾ ਸਾਹ ਕਿਵੇਂ ਲੈ ਸਕਦੀਆਂ ਨਾ। ਗੁਰੂ ਸਾਹਿਬ ਆਖਦੇ, ਉਦਰ ਸੰਜੋਗੀ ਧਰਤੀ ਮਾਤਾ, ਇਸ ਸਰੀਰ ਦੀ ਮਾਂ ਜਿਹੜੀ ਉਹ ਧਰਤੀ ਹੈ, ਇਸ ਸਰੀਰ ਦੀ ਪੈਦਾ ਕਰਨ ਵਾਲੀ ਇਸ ਸਰੀਰ ਨੂੰ, ਕਿਉਂਕਿ ਮਿੱਟੀ ਲੈ ਕੇ, ਮਿੱਟੀ ਤੋਂ, ਮਿੱਟੀ ਵਿੱਚੋਂ ਪੈਦਾ ਹੋਇਆ ਜੀਵ, ਇਹ ਧਰਤੀ ਦੇ ਨਾਲ ਸੰਜੋਗ ਬਣਿਆ ਇਹਦਾ ਕਿ ਧਰਤੀ ਇਹਦੀ ਮਾਂ ਬਣੀ ਹੈ। ਸਭ ਕੁਝ ਪ੍ਰਮਾਤਮਾ ਹੀ ਹੈ, ਪ੍ਰਮਾਤਮਾ ਦਾ ਹੀ ਸਾਰਾ ਰੂਪ ਇਸ ਸ਼ਬਦ ਵਿੱਚ ਦੱਸਿਆ ਹੈ। ਪਰ ਜੇ ਮੋਟੀ-ਮੋਟੀ ਸਮਝ ਬਾਹਰੋਂ ਲੈਣੀ ਹੋਵੇ ਤੇ ਸਤਿਗੁਰੂ ਮਹਾਰਾਜ ਕਹਿੰਦੇ, ਵੇਖੋ ਇਹ ਧਰਤੀ ਜਿਸ ਦੇ ਪੇਟ ਨਾਲ ਤੇਰਾ ਸੰਜੋਗ ਬਣਿਆ, ਉਦਰ ਕਹਿੰਦੇ ਨੇ ਪੇਟ ਨੂੰ, ਪੇਟ ਨਾਲ ਤੇਰਾ ਸੰਜੋਗ ਬਣਿਆ ਔਰ ਤੇਰੇ ਪੇਟ ਵਿੱਚ ਰੋਜ਼ ਖੁਰਾਕ ਉਹਦੀ ਜਾ ਰਹੀ ਹੈ, ਉਹਦੀ ਪੈਦਾਵਾਰ ਕੀਤੀ ਖੁਰਾਕ ਧਰਤੀ ਦੀ, ਧਰਤੀ ਵਿੱਚੋਂ ਉਪਜੇ ਪੇੜ ਪੌਦੇ, ਜੀਵ ਜੰਤੂ, ਹਰੇਕ ਤਰ੍ਹਾਂ ਨਾਲ ਮਨੁੱਖ ਦੀ ਖੁਰਾਕ ਨੇ। ਔਰ ਜਿੰਨਾ ਸਮਾਂ ਖੁਰਾਕ ਪੇਟ ਵਿੱਚ ਨਾ ਜਾਵੇ, ਹਾਲਤ ਵੇਖ ਲਿਓ ਕੀ ਹੁੰਦੀ ਹੈ। ਜਿਹੜਾ ਬਿਮਾਰ ਹੋ ਜਾਂਦਾ ਹੈ ਨਾ, ਉਹ ਖੁਰਾਕ ਛੱਡ ਦਿੰਦਾ ਹੈ ਤੇ ਹਾਲਤ ਕੀ ਬਣਦੀ ਉਹਦੀ, ਔਰ ਉਹਦਾ ਦੂਜਾ ਜਨਮ ਹੁੰਦਾ ਹੈ ਬੈੱਡ ਤੋਂ ਉੱਠ ਕੇ। ਇਸ ਕਰਕੇ ਵੀਰੋ ਬੇਨਤੀ ਕਰੀ ਜਾਂਦੇ, ਗੁਰੂ ਸਾਹਿਬ ਦੀ ਬਾਣੀ ਨੂੰ ਮੰਨੋ, ਇਸ ਮਿੱਟੀ ਨੂੰ, ਇਸ ਧਰਤੀ ਨੂੰ ਅੱਗ ਦੇ ਹਵਾਲੇ ਨਾ ਕਰੋ, ਇਸ ਹਰੇ ਹਰੇ ਸੋਹਣੇ ਸੋਹਣੇ ਪੌਦੇ, ਵੇੜ ਬੂਟੇ, ਵੱਲਾਂ ਨੂੰ ਨਾ ਸਾੜੋ। ਅਸੀਂ ਤੇ ਇੰਨੇ ਭਿਆਨਕ ਬਣ ਗਏ ਆ, ਤੀਲ ਨਾਲ ਅੱਗ ਰੱਖ ਕੇ ਵਿੱਚ ਪੈਲੀ ਦੇ, ਜ਼ਮੀਨ ਦੇ 5-7 ਕਿੱਲਿਆਂ ਦੇ ਆਪ ਚਲੇ ਜਾਂਦੇ, ਸੜਕਾਂ ਦੇ ਕੰਢੇ, ਸੜਕਾਂ ਵੀ ਸਾੜ ਦਿੱਤੀਆਂ ਅੱਧੀ ਅੱਧੀਆਂ, ਸੜਕਾਂ ਦੇ ਜਾਂਦੇ ਲੋਕ ਵੀ ਸਾੜ ਦਿੱਤੇ, ਟ੍ਰੇਨ ਦੀਆਂ ਪਟੜੀਆਂ ਦੇ ਨੇੜੇ ਅੱਗ, ਟ੍ਰੇਨ ਅੱਗ ਦੇ ਵਿੱਚੋਂ ਦੀ ਲੰਘੀ, ਥੋੜੇ ਦਿਨ ਹੋ ਗਏ, ਇੱਕ ਵੀਡੀਓ ਵੇਖੀ, ਟ੍ਰੇਨ ਅੱਗ ਦੇ ਵਿੱਚੋਂ ਦੀ, ਕੁਝ ਕੁ ਫੁੱਟ ਕੁ ਦਾ ਫਰਕ ਜਿਹੜਾ ਅੱਗ ਦਾ ਰਹਿ ਗਿਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ, ਇੰਨੀ ਹੈਵਾਨੀਅਤ ਕਿੱਥੋਂ ਆ ਗਈ ਸਾਡੇ ਪੰਜਾਬ ਦੇ ਵਿੱਚ? ਐਡੇ ਹੈਵਾਨ ਅਸੀਂ ਬਣ ਗਏ, ਸਾਨੂੰ ਗਿਆਨ ਕਿਸੇ ਗੱਲ ਦਾ ਵੀ ਨਹੀਂ ਰਹਿ ਗਿਆ। ਨਾ ਅਸੀਂ ਗੁਰੂ ਦੀ ਗੱਲ ਮੰਨੀਏ, ਨਾ ਅਸੀਂ ਮਨੁੱਖਾਂ ਦੀ ਗੱਲ ਮੰਨੀਏ, ਨਾ ਅਸੀਂ ਪਸ਼ੂਆਂ ਵੱਲ ਵੇਖੀਏ, ਨਾ ਅਸੀਂ ਪੰਛੀਆਂ ਵੱਲ ਵੇਖੀਏ, ਸਾਰਿਆਂ ਨੂੰ ਅਸੀਂ ਸਾੜ ਦਿੱਤਾ।
ਸਾੜ ਕੇ ਉਹਨਾਂ ਦੀਆਂ ਜ਼ਿੰਦਗੀਆਂ ਖਤਮ ਕਰ ਦਿੱਤੀਆਂ। ਤੇ ਕੁਦਰਤ ਜਦੋਂ ਗੇੜਾ ਪਲਟਦੀ ਹੈ ਤੇ ਮਨੁੱਖ ਇੰਨਾ ਦੁਖੀ ਹੁੰਦਾ ਹੈ, ਕੱਪੜੇ ਰੁੜ ਜਾਂਦੇ, ਘਰ ਢੱਠ ਜਾਂਦੇ, ਮਨੁੱਖਾਂ ਦੇ ਪਸ਼ੂ ਡੰਗਰ ਮਾਲ ਵੇਖਿਆ ਕਿੱਲਿਆਂ ਤੇ ਹੀ ਮਰ ਗਏ ਸਾਰੇ ਪਸ਼ੂ। ਉਹ ਕਹਿੰਦੇ ਕਿੱਲੇ ਨਹੀਂ ਖੋਲ ਸਕੇ, ਇੰਨੀ ਤੇਜ਼ ਪਾਣੀ ਆਇਆ। ਤੇ ਜੇ ਅੱਗ ਦੇ ਹਵਾਲੇ ਕਿਤੇ ਹੋ ਜਾਈਏ ਤੇ ਆਪਾਂ ਕਿੱਧਰ ਨੂੰ ਜਾਣਾ? ਕਿਉਂਕਿ ਜੇ ਉਹਦੀ ਬਣਾਈ ਕਾਇਨਾਤ ਨੂੰ, ਜਿਹੜੀ ਉਹਦਾ ਰੂਪ ਪਾਣੀ, ਉਹਦਾ ਰੂਪ ਹਵਾ, ਉਹਦਾ ਰੂਪ ਧਰਤੀ, ਉਹਦਾ ਰੂਪ ਇਹ ਦਿਨ ਰਾਤ ਸਾਰਾ ਕੁਝ ਉਹਦਾ ਰੂਪ, ਜੇ ਸਾਰੇ ਹੀ ਗੰਦਲੇ ਕਰਨੇ ਤੇ ਆਪਾਂ ਇੱਥੇ ਕੀ ਕਰਨਾ ਹੈ? ਫਿਰ ਪ੍ਰਮਾਤਮਾ ਕਹਿ ਦਿੰਦਾ ਤੁਸੀਂ ਇੱਥੇ ਕੀ ਕਰਨਾ ਭਈ, ਤੁਸੀਂ ਵੀ ਆਪਣੀ ਕਹਾਣੀ ਖਤਮ ਕਰੋ ਤੇ ਇਸ ਦੁਨੀਆ ਨੂੰ ਅਲਵਿਦਾ ਕਹੋ। ਜਿਹੜੇ ਨਵੇਂ ਆਉਣਗੇ ਆਪੇ ਰਖਵਾਲੀ ਕਰ ਲੈਣਗੇ। ਧਰਤੀ ਦੀ ਰਾਖੀ ਆਪਾਂ ਹੀ ਕਰਦੇ ਆਂ ਕਿਤੇ ਸ਼ੁਰੂ ਤੋਂ। ਰੈਣ ਦਿਨਸ ਦੋਇ ਦਾਈ ਦਾਇਆ ਜਗ ਖੇਲੇ ਖੇਲਾਈ ਹੇ। ਇਹ ਖੇਡਦੇ ਰਹੋ, ਇਹ ਖੇਡਣ ਲਈ ਬਣਾਈਆਂ ਨੇ। ਰਾਤ ਤੇ ਦਿਨ ਵਿੱਚ ਮਨੁੱਖ ਖੇਡਦਾ ਹੈ, ਕੰਮ ਕਰਦਾ, ਖੇਡਦਾ, ਆਰਾਮ ਕਰਦਾ। ਇਸੇ ਤਰ੍ਹਾਂ ਪਾਣੀ ਨੂੰ ਵੀ ਆਪਣਾ ਕੰਮ ਕਰਨ ਦਿਓ, ਹਵਾ ਨੂੰ ਵੀ ਕਰਨ ਦਿਓ, ਧਰਤੀ ਨੂੰ ਵੀ ਕਰਨ ਦਿਓ। ਤੂੰ ਅੱਗ ਲੈ ਕੇ ਆਪਣੀ ਬਗਲ ਦੇ ਵਿੱਚ ਸਾਰਿਆਂ ਨੂੰ ਸਾੜਦਾ ਨਾ ਫਿਰ, ਤੂੰ ਸਾਰੀ ਕਾਇਨਾਤ ਨੂੰ ਸਾੜਨ ਦਾ ਠੇਕਾ ਨਾ ਲੈ। ਇਹ ਮਨੁੱਖ ਜਾਤੀ ਵਾਸਤੇ ਬਹੁਤ ਜ਼ਿਆਦਾ ਘਾਤਕ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।